ਗੁਰੂ ਸਾਹਿਬ ਜੀ ਦੇ ਪਾਵਨ ਪਵਿੱਤਰ ਅੰਗ ਗਿਆਰਾਂ ਸੌ ਚੌਂਹਠ ਉੱਪਰ ਭੈਰੋਂ ਰਾਗ ਦੀ ਭਗਤ ਬਾਣੀ ਅੰਦਰ ਭਗਤ ਨਾਮਦੇਵ ਜੀ ਪਾਵਨ ਉਪਦੇਸ਼ ਦੀ ਬਖਸ਼ਿਸ਼ ਕਰਦੇ ਨੇ। ਹਸਤ ਖੇਲਤ ਤੇਰੇ ਦੇਹੁਰੇ ਆਇਆ। ਇਸ ਪਾਵਨ ਸ਼ਬਦ ਦੇ ਅੰਦਰ ਭਗਤ ਜੀ ਇਹ ਬਚਨ ਕਰਦੇ ਨੇ ਕਿ ਪਰਮੇਸ਼ਰ ਆਪਣੇ ਪਿਆਰਿਆਂ ਦੇ ਨਾਲ ਕਿੰਨਾ ਪ੍ਰੇਮ ਕਰਦਾ, ਉਹ ਜਿਹੜਾ ਰਾਮ ਹੈ ਕਿੰਨਾ ਪ੍ਰੇਮ ਕਰਦਾ ਹੈ। ਕਿਸੇ ਨੇ ਪੁੱਛਿਆ, ਭਗਤ ਜੀ ਕਿੰਨਾ ਕੁ? ਭਗਤ ਸਾਹਿਬ ਕਹਿੰਦੇ ਕਿ ਅਥਾਹ ਪ੍ਰੇਮ ਕਰਦਾ ਹੈ ਉਹ ਪਰਮੇਸ਼ਰ ਆਪਣੇ ਪਿਆਰਿਆਂ ਦੇ ਨਾਲ। ਔਰ ਭਗਤ ਨਾਮਦੇਵ ਜੀ ਨੇ ਇਸ ਬਾਬਤ ਆਪਣੀ ਹੱਡ ਬੀਤੀ ਜਿਸ ਤਰ੍ਹਾਂ ਉਹਨਾਂ ਦੇ ਨਾਲ ਬੀਤੀ ਹੈ ਨਾ, ਉਹ ਬਚਨ ਕਹਿਣਾ ਕੀਤੇ ਵੀ ਸਮਝ ਪੈ ਜਾਵੇ, ਉਹ ਪਰਮੇਸ਼ਰ ਕਿਸੇ ਦੀ ਜਾਤ ਨਹੀਂ ਵੇਖਦਾ, ਉਹ ਕਿਸੇ ਦਾ ਸਰਮਾਇਆ ਧਨ ਦੌਲਤ ਨਹੀਂ ਵੇਖਦਾ, ਉਹ ਕਿਸੇ ਦੇ ਕੱਪੜੇ ਨਹੀਂ ਵੇਖਦਾ ਚੰਗੇ ਨੇ ਕਿ ਮਾੜੇ ਨੇ, ਉਹ ਤੇ ਪ੍ਰੇਮ ਵੇਖਦਾ, ਪ੍ਰੇਮ। ਜਿਹੜਾ ਉਹਦੇ ਨਾਲ ਪਿਆਰ ਕਰਦਾ ਹੈ ਉਹਨੂੰ ਆਪਣੀ ਗਲਵੱਕੜੀ ਵਿੱਚ ਲੈ ਲੈਂਦਾ। ਭਗਤ ਨਾਮਦੇਵ ਜੀ ਨੇ ਆਪਣੀ ਹੱਡ ਬੀਤੀ ਇੱਥੇ ਦੱਸਣਾ ਕੀਤੀ ਹੈ ਤੇ ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ ਅੰਕਿਤ ਕੀਤਾ। ਜਿਹੜੇ ਵੀ ਪਰਮੇਸ਼ਰ ਦੇ ਨਾਲ ਪ੍ਰੇਮ ਕਰਦੇ ਨੇ ਨਾ, ਉਹਨਾਂ ਦੇ ਨਾਲ ਸੰਸਾਰ ਦੇ ਲੋਕੀ ਈਰਖਾ ਕਰਨ ਲੱਗ ਪੈਂਦੇ ਨੇ। ਕਿਸੇ ਨਾ ਕਿਸੇ ਢੰਗ ਦੇ ਨਾਲ ਕੋਈ ਨਾ ਕੋਈ ਅੜਚਣ ਪਾਉਂਦੇ ਨੇ ਉਹਦੇ ਰਸਤੇ ਦੇ ਵਿੱਚ ਤੇ ਭਗਤ ਨਾਮਦੇਵ ਜੀ ਦੇ ਵੀ ਨਾਲ ਇਸੇ ਤਰ੍ਹਾਂ ਹੀ ਹੋਇਆ। ਭਗਤ ਨਾਮਦੇਵ ਜੀ ਨੂੰ ਨੀਵੀਂ ਜਾਤ ਦਾ ਕਹਿ ਕੇ ਦੁਰਕਾਰਿਆ ਵੀ ਇਹ ਨੀਵੀਂ ਜਾਤ ਦਾ ਵੀ, ਇਹਨੂੰ ਅਧਿਕਾਰ ਹੀ ਕੋਈ ਨਹੀਂ ਕਿ ਇਹ ਪਰਮੇਸ਼ਰ ਦੀ ਬੰਦਗੀ ਕਰੇ, ਤੇ ਸ਼ੂਦਰ ਆ, ਇਹਨੂੰ ਕੋਈ ਅਧਿਕਾਰ ਨਹੀਂ। ਸਿੱਖ ਪੁੱਛਦਾ, ਭਗਤ ਜੀ ਹੋਇਆ ਕੀ? ਭਗਤ ਕਹਿੰਦੇ, ਹਸਤ ਖੇਲਤ ਤੇਰੇ ਦੇਹੁਰੇ ਆਇਆ, ਹੇ ਜਾਦਮ ਰਾਇਆ, ਹੇ ਵਾਹਿਗੁਰੂ ਪਰਮੇਸ਼ਰ ਜੀ, ਹੱਸਦਾ ਖੇਡਦਾ ਮੈਂ ਤੇਰੇ ਦੇਹੁਰੇ ਤੇ ਆਇਆ, ਇੱਥੇ ਪਹੁੰਚਿਆ। ਮਹਾਰਾਸ਼ਟਰ ਦੇ ਵਿੱਚ ਉਹ ਜਗ੍ਹਾ ਹੈ, ਨੰਦੇੜ ਸਾਹਿਬ ਤੋਂ ਪੰਤਾਲੀ ਪੰਜਾਹ ਕਿਲੋਮੀਟਰ ਭਗਤ ਨਾਮਦੇਵ ਜੀ ਦੇ ਜਨਮ ਸਥਾਨ ਵੱਲ ਨੂੰ ਆਉਂਦਿਆਂ ਰਸਤੇ ਵਿੱਚ ਉਹ ਜਗ੍ਹਾ ਆਉਂਦੀ, ਉਹ ਮੰਦਿਰ ਆਉਂਦਾ। ਔਂਡਾ ਉਸ ਦਾ ਨਾਮ ਹੈ ਉਸ ਜਗ੍ਹਾ ਦਾ। ਭਗਤ ਸਾਹਿਬ ਜੀ ਉੱਥੇ ਗਏ ਤੇ ਕੀ ਵੇਖਿਆ ਵੀ ਪੰਡੇ ਲੋਕ ਬੈਠੇ ਹੋਏ ਤੇ ਠਾਕੁਰਾਂ ਦੀ ਆਰਤੀ ਕਰਦੇ ਪਏ ਨੇ, ਗੁਣ ਗਾਇਨ ਕਰਦੇ ਪਏ ਨੇ। ਭਗਤ ਸਾਹਿਬ ਕਹਿੰਦੇ, ਮੈਂ ਵੀ ਚਲੇ ਗਿਆ ਹੱਸਦਾ ਖੇਡਦਾ ਵੀ ਮੈਂ ਵੀ ਠਾਕੁਰ ਦੇ ਜਸ ਨੂੰ ਗਾ ਲਵਾਂ, ਮੈਂ ਵੀ ਉਹਦਾ ਆਨੰਦ ਮਾਣ ਲਵਾਂ, ਮੈਂ ਵੀ ਉਹਦੀ ਵਡਿਆਈ ਕਰਕੇ ਧੰਨ ਧੰਨ ਹੋਵਾਂ। ਤੇ ਮੈਂ ਵੀ ਬੈਠ ਗਿਆ। ਉਹ ਸਾਰੇ ਭਗਤੀ ਕਰਦੇ ਪਏ ਤੇ ਮੈਂ ਵੀ ਬੈਠਾ ਭਗਤੀ ਕਰਨ ਲੱਗ ਪਿਆ। ਤੇ ਹੋਇਆ ਕੀ, ਭਗਤ ਕਰਤ ਨਾਮਾ ਪਕਰ ਉਠਾਇਆ, ਮੈਨੂੰ ਭਗਤੀ ਕਰਦੇ ਨੂੰ ਉਹਨਾਂ ਨੇ ਫੜ ਕੇ ਤੇ ਉਠਾ ਦਿੱਤਾ, ਬਾਹੋਂ ਫੜ ਕੇ, ਉੱਠ ਬਈ ਉੱਠ, ਤੂੰ ਨਹੀਂ ਬਹਿ ਸਕਦਾ, ਤੂੰ ਇੱਥੇ ਬੈਠ ਕੇ ਨਹੀਂ ਭਗਤੀ ਕਰ ਸਕਦਾ, ਤੂੰ ਆਰਤੀ ਦੇ ਵਿੱਚ ਸ਼ਾਮਲ ਨਹੀਂ ਹੋ ਸਕਦਾ। ਕਹਿੰਦੇ ਹੋਇਆ ਕੀ? ਕਹਿੰਦੇ ਹੋਣਾ ਕੀ ਸੀ, ਉਹ ਮੈਨੂੰ ਅੱਗੋਂ ਕਹਿਣ ਲੱਗੇ, ਹੀਨੜੀ ਜਾਤ ਤੇਰੀ, ਤੇਰੀ ਜਾਤ ਨੀਵੀਂ ਆ, ਤੂੰ ਨੀਵੀਂ ਜਾਤ ਵਾਲਾ, ਨਾਮਦੇਵ ਤੂੰ ਸ਼ੂਦਰ ਆ, ਤੈਨੂੰ ਕੋਈ ਅਧਿਕਾਰ ਨਹੀਂ ਠਾਕੁਰਾਂ ਦੀ ਪੂਜਾ ਕਰਨ ਦਾ।
ਹੇ ਜਾਦਮ ਰਾਇਆ, ਉਹਨਾਂ ਮੈਨੂੰ ਇਸ ਤਰ੍ਹਾਂ ਕਿਹਾ ਵੀ ਤੇਰੀ ਜਾਤ ਨੀਵੀਂ ਆ ਤੇ ਤੈਨੂੰ ਕੋਈ ਅਧਿਕਾਰ ਨਹੀਂ ਠਾਕੁਰ ਦੀ ਪੂਜਾ ਕਰਨ ਦਾ। ਬ੍ਰਾਹਮਣ ਤੇ ਖੱਤਰੀ ਹੀ ਇਹ ਪੂਜਾ ਕਰ ਸਕਦੇ ਨੇ, ਬ੍ਰਾਹਮਣ ਤੇ ਖੱਤਰੀ ਹੀ ਉਹਦਾ ਨਾਂ ਲੈ ਸਕਦੇ ਨੇ, ਦੂਜਾ ਨਹੀਂ ਕੋਈ ਵੀ। ਉਹਨਾਂ ਮੈਨੂੰ ਇਸ ਤਰ੍ਹਾਂ ਕਿਹਾ। ਤੇ ਭਗਤ ਸਾਹਿਬ ਸਾਹਿਬ ਜੀ ਨਾ ਪਰਮੇਸ਼ਰ ਦੇ ਨਾਲ ਗਿਲਾ ਕਰਦੇ, ਕਹਿੰਦੇ ਜੇ ਮੇਰੀ ਜਾਤ ਏਡੀ ਮਾੜੀ ਸੀ, ਛੀਪੇ ਕੇ ਜਨਮ ਕਾਹੇ ਕਉ ਆਇਆ, ਫਿਰ ਮੈਂ ਛੀਂਬਿਆਂ ਦੇ ਘਰ ਕਿਉਂ ਜਨਮ ਲਿਆ? ਤੂੰ ਕਿਰਪਾ ਕਰ ਦੋ, ਮੈਨੂੰ ਵੀ ਕਿਸੇ ਉੱਚੀ ਜਾਤ ਵਾਲੇ ਦੇ ਘਰ ਜਨਮ ਦਿਨੋ। ਭਗਤ ਸਾਹਿਬ ਕਹਿੰਦੇ ਮੈਂ ਉਹਨਾਂ ਨੂੰ ਕਿਹਾ ਵੀ ਕਿ ਭਾਈ ਪਰਮੇਸ਼ਰ ਨੇ ਤੇ ਕਿਸੇ ਦੇ ਨਾਲ ਕੋਈ ਵਿਤਕਰਾ ਨਹੀਂ ਰੱਖਿਆ। ਪੰਜ ਤੱਤਾਂ ਤੋਂ ਸੰਸਾਰ ਦੇ ਜੀਵ ਬਣਾਏ ਨੇ, ਜਿਹੜੇ ਪੰਜ ਤੱਤਾਂ ਦੀ ਮਿੱਟੀ ਤੁਹਾਡੇ ਸਰੀਰ ਨੂੰ ਲੱਗੀ ਆ, ਉਹਨਾਂ ਹੀ ਪੰਜਾਂ ਤੱਤਾਂ ਦਾ ਮੇਰਾ ਸਰੀਰ ਬਣਿਆ। ਮੈਂ ਘੱਟ ਕਿਵੇਂ ਤੇ ਤੁਸੀਂ ਵਧੀਕ ਕਿਵੇਂ, ਮੈਂ ਮਾੜਾ ਕਿਵੇਂ, ਤੁਸੀਂ ਕਿਵੇਂ ਚੰਗੇ। ਜਨਮ ਕਿਸੇ ਵੀ ਜਾਤ ਵਿੱਚ ਲੈਣ ਨਾਲ ਕੋਈ ਜੀਵ ਚੰਗਾ ਮਾੜਾ ਨਹੀਂ ਹੁੰਦਾ ਵੀ ਚੰਗੀ ਜਾਤ ਵਿੱਚ ਜਨਮ ਲਿਆ ਤੇ ਇਹ ਉੱਤਮ ਆ, ਇਹਨੇ ਨੀਵੀਂ ਜਾਤ ਵਿੱਚ ਜਨਮ ਲਿਆ ਤੇ ਨਖੇਧਿਆ ਨਹੀਂ। ਭਗਤ ਸਾਹਿਬ ਕਹਿੰਦੇ ਉੱਤਮ ਤੇ ਨਖਿੱਧ ਜਿਹੜਾ ਹੈ ਉਹ ਆਪਣੇ ਕਰਮਾਂ ਕਰਕੇ ਹੁੰਦਾ। ਕਰਮਾਂ ਕਰਕੇ ਇਹਨਾਂ ਨੂੰ ਚੰਗੀ ਜਾਤ ਵਾਲਾ ਵੀ ਕੰਮ ਮਾੜੇ ਕਰੀ ਜਾਵੇ ਤੇ ਉਹਨੂੰ ਨੀਚ ਹੀ ਆਖਾਂਗੇ। ਨੀਵੀਂ ਜਾਤ ਵਾਲੇ ਦੇ ਕਰਮ ਬੜੇ ਉੱਚੇ ਨੇ, ਉਹਨੂੰ ਮਹਾਨ ਕਵਾਂਗੇ। ਤੇ ਤੁਸੀਂ ਕਿਵੇਂ ਜਾਤ ਦੇ ਹਿਸਾਬ ਦੇ ਨਾਲ ਮੈਨੂੰ ਮਾਰਦੇ ਹੋ, ਮੈਨੂੰ ਕਿਵੇਂ ਇੱਥੋਂ ਉਠਾਉਂਦੇ ਹੋ? ਪਰ ਭਗਤ ਸਾਹਿਬ ਕਹਿੰਦੇ ਉਹਨਾਂ ਨੇ ਨਾ ਮੇਰੀ ਇੱਕ ਨਾ ਸੁਣੀ, ਬਾਂਹ ਤੋਂ ਫੜ ਕੇ ਉਠਾਇਆ ਮੈਨੂੰ, ਉੱਠ ਬਈ ਤੂੰ ਨਹੀਂ ਬਹਿਣਾ ਇੱਥੇ। ਤੇ ਕਹਿੰਦੇ ਭਗਤ ਜੀ ਤੁਸੀਂ ਕੀ ਕੀਤਾ? ਭਗਤ ਸਾਹਿਬ ਕਹਿੰਦੇ ਰਹਾਓ, ਰਹਾਓ ਦਾ ਵਿਸ਼ਰਾਮ ਦੇ ਕੇ ਲੈ ਕਮਲੀ ਚੱਲਿਓ ਪਲਟਾਏ। ਤੇ ਮੈਂ ਸੋਚਿਆ ਕਿ ਬਾਪੂ ਨੂੰ ਜੱਫੀ ਪਾਉਣੀ ਆ, ਪਿਆਰ ਹੀ ਕਰਨਾ। ਜਦੋਂ ਭੈਣ ਭਰਾ ਚਾਰ ਪੰਜ ਜਾਣੇ ਹੋਣ ਨਾ, ਵੇਂਹਦੇ ਬਾਪੂ ਸਾਹਮਣੇ ਬੈਠਾ, ਕੋਈ ਇੱਧਰੋਂ ਭੱਜਾ ਜਾਂਦਾ ਉੱਧਰੋਂ ਭੱਜਾ ਜਾਂਦਾ, ਜਾ ਕੇ ਬਾਪੂ ਦੇ ਗਲ ਨਾਲ ਚੰਬੜ ਜਾਂਦੇ ਨੇ।
ਤੇ ਇੱਕ ਵੇਂਹਦਾ ਵੀ ਹੁਣ ਸਾਹਮਣੇ ਵਾਲੇ ਪਾਸਿਓਂ ਤੇ ਜਗ੍ਹਾ ਹੀ ਨਹੀਂ ਹੈਗੀ, ਚੱਲ ਬਾਪੂ ਨਾਲ ਪ੍ਰੇਮ ਹੀ ਕਰਨਾ, ਉਹ ਪਿਛਲੇ ਪਾਸੇ ਚਲੇ ਜਾਂਦਾ, ਪਿੱਛੋਂ ਦੀ ਜਾ ਕੇ ਗਲਵੱਕੜੀ ਪਾ ਲੈਂਦਾ ਵੀ ਕਰਨਾ ਤੇ ਪ੍ਰੇਮ ਹੀ ਆ ਨਾ ਬਾਪੂ ਨੂੰ, ਪਿਆਰ ਹੀ ਕਰਨਾ। ਉਹ ਪਿੱਛੋਂ ਦੀ ਜਾ ਕੇ ਗਲਵੱਕੜੀ ਪਾ ਲੈਂਦਾ। ਤੇ ਭਗਤ ਨਾਮਦੇਵ ਜੀ ਕਹਿੰਦੇ ਮੈਂ ਸੋਚਿਆ ਵੀ ਇਹ ਸਾਹਮਣੇ ਨਹੀਂ ਬਹਿਣ ਦਿੰਦੇ, ਇਹਨਾਂ ਨੂੰ ਆਪਣੀ ਜਾਤ ਦਾ ਹੰਕਾਰ ਆ ਵੀ ਅਸੀਂ ਵੱਡੇ ਆ ਤੇ ਕਰਨਾ ਤੇ ਪ੍ਰੇਮ ਹੀ ਆ। ਮੈਂ ਆਪਣੀ ਕੰਬਲੀ ਚੁੱਕੀ, ਲੈ ਕੰਬਲੀ ਕਮਲੀ ਚੱਲਿਓ ਪਲਟਾਏ, ਤੇ ਪਲਟ ਕੇ ਪਿਛਲੇ ਪਾਸੇ ਚਲੇ ਗਿਆ। ਦੇਹੁਰੈ ਪਾਛੈ ਬੈਠਾ ਜਾਏ, ਮੈਂ ਕੰਬਲੀ ਚੁੱਕੀ ਤੇ ਮੁੜਿਆ ਉਥੋਂ, ਉਸ ਦੇਹੁਰੇ ਦੇ ਉਸ ਮੰਦਰ ਦੇ ਪਿਛਲੇ ਪਾਸੇ ਜਾ ਕੇ ਬੈਠ ਗਿਆ ਵੀ ਇੱਥੇ ਬੈਠ ਕੇ ਇੱਥੋਂ ਤੇ ਨਹੀਂ ਨਾ ਮੈਨੂੰ ਰੋਕਣਗੇ, ਇਹ ਤੇ ਸਾਹਮਣੇ ਵਾਲੇ ਪਾਸੇ ਬੈਠੇ, ਮੈਂ ਇੱਥੇ ਬਹਿ ਜਾਂਦਾ। ਉੱਥੇ ਬੈਠੇ ਹੋਏ ਨਾ ਭਗਤ ਨਾਮਦੇਵ ਜੀ ਨੇਤਰ ਬੰਦ ਕਰ ਲਏ, ਧਿਆਨ ਪਰਮੇਸ਼ਰ ਦੇ ਚਰਨਾਂ ਦੇ ਨਾਲ ਜੋੜ ਲਿਆ ਤੇ ਉਹਦੇ ਚਰਨਾਂ 'ਚ ਅਰਦਾਸਾਂ ਵੀ ਕਰਦੇ, ਕਹਿੰਦੇ ਵੇਖ ਮੈਂ ਤੇ ਤੇਰੀ ਬੰਦਗੀ ਕਰਦਾ ਤੇ ਇਹਨਾਂ ਨੇ ਮੇਰੇ ਨਾਲ ਕੀ ਕੀਤਾ ਈ। ਉਹਦੇ ਚਰਨਾਂ 'ਚ ਬੇਨਤੀ ਕਰਦੇ ਪਏ। ਉਹ ਵੀ ਬਚਨ ਭਗਤ ਨਾਮਦੇਵ ਜੀ ਦਾ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਆਉਂਦਾ। ਭਗਤ ਨਾਮਦੇਵ ਪਰਮੇਸ਼ਰ ਨੂੰ ਕਹਿੰਦੇ ਨੇ, ਹੇ ਮੇਰੇ RAM, ਹੇ ਪਰਮੇਸ਼ਰ ਜੀ, ਇਹਨਾਂ ਨੇ ਤੇ ਮੈਨੂੰ ਨਹੀਂ ਬਹਿਣ ਦਿੱਤਾ ਤੇਰੇ ਸਨਮੁਖ। ਇਹਨਾਂ ਨੂੰ ਜਾਤ ਉੱਚੀ, ਆਪਣੀ ਉੱਚੀ ਜਾਤ ਦਾ ਇਹਨਾਂ ਨੂੰ ਮਾਣ, ਇਹਨਾਂ ਨੇ ਮੈਨੂੰ ਉਠਾ ਦਿੱਤਾ, ਪਰ ਕਿਰਪਾ ਕਰੀਂ ਤੂੰ ਨਾ ਮੈਨੂੰ ਮਨ ਚੋਂ ਭੁਲਾ ਦੀਂ ਕਿਤੇ। ਇਹਨਾਂ ਦੀ ਗੱਲ ਕੋਈ ਨਹੀਂ, ਇਹ ਮੈਨੂੰ ਤਾਨੇ ਮਿਹਣੇ ਮਾਰਨ, ਇਹ ਮੈਨੂੰ ਬੋਲ ਕਬੋਲ ਬੋਲਣ। ਭਗਤ ਸਾਹਿਬ ਜੀ ਨੇ ਇੱਥੋਂ ਤੱਕ ਕਿਹਾ ਵੀ ਇਹਨਾਂ ਨੇ ਮੈਨੂੰ ਸ਼ੂਦਰ ਕਹਿ ਕਹਿ ਕੇ ਮਾਰਿਆ ਵੀ, ਇਹ ਭਾਵੇਂ ਸ਼ੂਦਰ ਕਹਿ ਕਹਿ ਕੇ ਮਾਰ ਵੀ ਲੈਣ, ਇਹਨਾਂ ਦੀ ਪਰਵਾਹ ਮੈਨੂੰ ਕੋਈ ਨਹੀਂ, ਪਰ ਤੂੰ ਨਾ ਵਿਸਾਰ ਦੀਂ ਮੈਨੂੰ। ਜੇ ਤੇਰੇ ਚੇਤੇ ਵਿੱਚ ਮੈਂ ਵਸਦਾ, ਮੇਰੇ ਚੇਤੇ ਵਿੱਚ ਤੂੰ ਵਸਦਾ, ਤੇ ਫਿਰ ਮੈਨੂੰ ਇਹਨਾਂ ਦੀ ਪਰਵਾਹ ਕੋਈ ਨਹੀਂ। ਭਗਤ ਸਾਹਿਬ ਜੀ ਉੱਥੇ ਬੈਠੇ ਹੋਏ ਨੇ ਦੇਹੁਰੇ ਦੇ ਪਿਛਲੇ ਪਾਸੇ, ਨੇਤਰ ਬੰਦ ਕਰਕੇ ਤੇ ਪਰਮੇਸ਼ਰ ਦੇ ਚਰਨਾਂ 'ਚ ਅਰਦਾਸਾਂ ਕਰਦੇ, ਮੋਕੋ ਤੂੰ ਨਾ ਵਿਸਾਰ, ਤੂੰ ਨਾ ਵਿਸਾਰ, ਤੂੰ ਨਾ ਵਿਸਾਰੇ ਰਾਮਈਆ। ਹੇ ਰਮੇ ਹੋਏ RAM ਜੀ, ਮੈਨੂੰ ਤੁਸੀਂ ਨਾ ਵਿਸਾਰਿਓ, ਮੈਨੂੰ ਤੁਸੀਂ ਨਾ ਭੁਲਾਇਓ, ਤੁਸੀਂ ਮੇਰੇ ਹਿਰਦੇ ਵਿੱਚ ਵਸਦੇ ਰਹੋ ਤੇ ਮੇਰਾ ਚੇਤਾ ਰੱਖਿਓ, ਮੈਂ ਤੁਹਾਡਾ ਸੇਵਕ ਹਾਂ, ਮੈਨੂੰ ਤੁਸੀਂ ਨਾ ਭੁਲਾ ਵਿਸਾਰਿਓ।
ਇਹਨਾਂ ਦੀ ਗੱਲ ਕੋਈ ਨਹੀਂ। ਇਹ ਜਿਹੜੇ ਨੇ ਨਾ ਆਲਾਵੰਤੀ ਇਹੋ ਭ੍ਰਮ ਜੋ ਹੈ, ਆਲਾਵੰਤੀ ਇਹ ਜਿਹੜੇ ਚੰਗੇ ਘਰਾਂ ਵਾਲੇ, ਜਿਹੜੇ ਚੰਗੀਆਂ ਜਾਤਾਂ ਵਾਲੇ, ਇਹਨਾਂ ਨੂੰ ਭਰਮ ਆ ਨਾ ਵੀ ਅਸੀਂ ਵੱਡੀਆਂ ਜਾਤਾਂ ਵਾਲੇ, ਅਸੀਂ ਉੱਚੀਆਂ ਜਾਤਾਂ ਵਾਲੇ, ਇਹਨਾਂ ਨੂੰ ਇਹ ਭਰਮ ਪਿਆ ਹੋਇਆ ਵੀ ਸ਼ਾਇਦ ਅਸੀਂ ਉੱਚੀ ਜਾਤ ਵਿੱਚ ਜਨਮੇ ਆ ਤੇ ਤਾਂ ਕਰਕੇ ਹੀ ਮਹਾਨ ਆ। ਇਹ ਜਿਹੜਾ ਇਹਨਾਂ ਨੂੰ ਭਰਮ ਹੈ। ਆਲਾਵੰਤੀ ਇਹੋ ਭ੍ਰਮ ਜੋ ਹੈ ਮੁਝ ਊਪਰ ਸਭ ਕੋਪਿਲਾ। ਇਹ ਇਹਨਾਂ ਦੇ ਭਰਮ ਕਰਕੇ, ਉੱਚੀ ਜਾਤ ਦਾ ਇਹਨਾਂ ਨੂੰ ਅਭਿਮਾਨ ਹੋਣ ਕਰਕੇ ਬੜਾ ਗੁੱਸੇ ਹੋਏ ਮੇਰੇ ਤੇ, ਬਹੁਤੇ ਰੋਹ ਵਿੱਚ ਆਏ ਮੇਰੇ ਤੇ ਇਹ ਸਾਰੇ ਹੀ। ਤੇ ਇਹਨਾਂ ਨੇ ਨਾ ਸੂਦ ਸੂਦ ਕਰ ਮਾਰ ਉਠਾਇਓ, ਕਹਾਂ ਕਰੋ ਬਾਪ ਬੀਠਲਾ। ਇਹਨਾਂ ਨੇ ਮੈਨੂੰ ਸ਼ੂਦਰ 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 ਕਹਿ ਕਹਿ ਕੇ ਤੇ ਮਾਰਿਆ ਵੀ ਤੇ ਬਹਿਣ ਵੀ ਨਹੀਂ ਦਿੱਤਾ। ਨਾਲੇ ਤੇ ਸ਼ੂਦਰ ਕਹਿ ਕਹਿ ਕੇ ਮਾਰਿਆ ਤੇ ਬਾਂਹ ਤੋਂ ਫੜ ਕੇ ਉਠਾ ਦਿੱਤਾ। ਕਹਿੰਦੇ ਨਾਮਦੇਵ ਤੂੰ ਨੀਵੀਂ ਜਾਤ ਵਾਲਾ, ਤੂੰ ਨਹੀਂ ਸਾਡੇ ਵਿੱਚ ਬਹਿ ਕੇ ਠਾਕੁਰ ਦੀ ਭਗਤੀ ਕਰ ਸਕਦਾ, ਤੂੰ ਇੱਥੋਂ ਉੱਠ। ਮੈਂ ਇਹਨਾਂ ਨੂੰ ਬੜਾ ਸਮਝਾਇਆ ਵੀ ਜਾਤ ਕਰਕੇ ਕੋਈ ਉੱਚਾ ਨੀਵਾਂ ਨਹੀਂ, ਕਰਮ ਕਰਕੇ ਉੱਚਾ ਨੀਵਾਂ ਹੁੰਦਾ। ਪਰ ਇਹਨਾਂ ਨੇ ਮੇਰੀ ਇੱਕ ਨਹੀਂ ਮੰਨੀ, ਸਗੋਂ ਮੈਨੂੰ ਮਾਰਿਆ, ਅੱਗੋਂ ਮਾਰਿਆ। ਇੱਕ ਤੇ ਹੈ ਸ਼ੂਦਰ ਤੇ ਦੂਜਾ ਗਾੜੀਆਂ ਜ਼ਬਾਨ ਤਲਬੀ ਕਰਦਾ। ਸੂਦ ਸੂਦ ਕਰ ਮਾਰ ਉਠਾਇਓ, ਕਹਾਂ ਕਰੋ ਬਾਪ ਬੀਠਲਾ। ਤੂੰ ਮੇਰਾ ਪਿਤਾ, ਤੂੰ ਮੇਰਾ ਪਿਆਰਾ, ਇਹਨਾਂ ਦੇ ਨਾਲ ਮੇਰੀ ਵਾਹ ਕੋਈ ਨਹੀਂ ਚੱਲਦੀ, ਇਹਨਾਂ ਦੇ ਨਾਲ ਕੋਈ ਵਾਹ ਨਹੀਂ ਚੱਲਦੀ, ਮੈਂ ਕੀ ਕਰਾਂ? ਮੇਰੀ ਤੇ ਅਰਦਾਸ ਤੇਰੇ ਗਾੜੀ ਆ, ਮੇਰਾ ਤਰਲਾ ਤੇ ਤੇਰੇ ਗਾੜੀ ਆ, ਮੈਂ ਤੇ ਤੇਰੇ ਗਾੜੀ ਹੱਥ ਜੋੜ ਕੇ ਬੇਨਤੀਆਂ ਕਰਦਾ ਵੀ ਕਿਰਪਾ ਕਰ। ਮੂਏ ਹੁਏ ਜੋ ਮੁਕਤ ਦੇਹੋਗੇ। ਜੇ ਆਖੀਏ ਵੀ ਤੇਰੇ ਨਾਮ ਜਪਣ ਵਾਲੇ ਨੂੰ ਮੁਕਤੀ ਮਿਲ ਜਾਂਦੀ ਹੈ, ਤੇ ਮੁਕਤੀ ਕੀ ਮਰਨ ਤੋਂ ਬਾਅਦ ਦਏਗਾ? ਜਦੋਂ ਮੈਂ ਮਰ ਹੀ ਗਿਆ, ਸਰੀਰ ਹੀ ਛੁੱਟ ਗਿਆ, ਫੇਰ ਮੈਨੂੰ ਮੁਕਤੀ ਦੇਵੇਂਗਾ? ਤੇ ਜੇ ਮਰਨ ਤੋਂ ਬਾਅਦ ਤੂੰ ਮੁਕਤੀ ਦਿੱਤੀ, ਬੰਧਨ ਕੱਟੇ, ਮੁਕਤ ਨਾ ਜਾਣੈ ਕੋਇਲਾ, ਫਿਰ ਕਿਸੇ ਨੂੰ ਕੀ ਪਤਾ ਲੱਗਣਾ ਵੀ ਨਾਮਦੇਵ ਮੁਕਤ ਹੋਇਆ ਕਿ ਨਹੀਂ। ਇਹਨਾਂ ਨੂੰ ਕੀ ਪਤਾ ਲੱਗੂ ਤੇਰੇ ਨਾਮ ਦੀ ਵਡਿਆਈ ਦਾ, ਕਿ ਤੇਰੇ ਨਾਲ ਪਿਆਰ ਕਰਨ ਵਾਲੇ ਦੇ ਬੰਧਨ ਕੱਟੇ ਗਏ ਕਿ ਨਹੀਂ। ਇਹਨਾਂ ਨੂੰ ਕੋਈ ਸਮਝ ਨਹੀਂ ਆਉਣੀ। ਮੂਏ ਹੁਏ ਜੋ ਮੁਕਤ ਦੇਹੋਗੇ, ਮੁਕਤ ਨਾ ਜਾਣੈ ਕੋਇਲਾ। ਇਸ ਤਰ੍ਹਾਂ ਭਗਤ ਨਾਮਦੇਵ ਜੀ ਨੇਤਰ ਬੰਦ ਕਰਕੇ ਪਰਮੇਸ਼ਰ ਦੇ ਚਰਨਾਂ ਦੇ ਵਿੱਚ ਬੇਨਤੀਆਂ ਕਰਦੇ ਪਏ, ਉਹਦੇ ਅੱਗੇ ਆਪਣੀ ਵਿਥਿਆ ਦੱਸਦੇ ਪਏ ਸਨ, ਆਪਣੀ ਬੇਦਨ ਉਹਦੇ ਅੱਗੇ ਬਿਆਨ ਕਰਦੇ ਵੀ ਤੂੰ ਕਿਰਪਾ ਕਰ ਮੇਰੇ ਤੇ, ਰਹਿਮਤ ਕਰ ਮੇਰੇ ਤੇ, ਮੇਰੇ ਬੰਧਨ ਕੱਟ ਦੇ। ਜਦੋਂ ਇਸ ਤਰ੍ਹਾਂ ਬੇਨਤੀਆਂ ਕਰਦੇ ਪਏ ਨਾ, ਤੇ ਭਗਤ ਨੂੰ ਨਹੀਂ ਪਤਾ, ਭਗਤ ਦੇ ਨੇਤਰ ਬੰਦ ਨੇ। ਤੇ ਭਗਤ ਨਾਮਦੇਵ ਜੀ ਦਾ ਹੀ ਬਚਨ ਹੈ, ਕਹਿੰਦੇ ਮੂਏ ਹੁਏ ਜੋ ਮੁਕਤ ਦੇਓਗੇ, ਮੁਕਤ ਨ ਜਾਣੈ ਕੋਇਲਾ। ਇਹ ਪੰਡੀਆ ਮੋਕੋ ਢੇਡ ਕਹਿਤ, ਅਤ ਭੁਜ ਭਇਓ ਅਪਾਰਲਾ। ਇਹ ਜਿਹੜੇ ਪੰਡੀਆ ਨੇ ਨਾ, ਪੰਡੇ ਲੋਕ, ਇਹ ਮੈਨੂੰ ਢੇਡ ਕਹਿੰਦੇ ਨੇ, ਨੀਚ ਜਾਤ ਵਾਲਾ ਕਹਿੰਦੇ ਈ ਏ। ਇਹਨਾਂ ਨੇ ਬੜੀ ਮੇਰੇ ਨਾਲ ਜ਼ੋਰ ਜਬਰੀ ਕੀਤੀ ਆ, ਇਹਨਾਂ ਨੇ ਮੇਰੇ ਨਾਲ ਬਹੁਤਾ ਧੱਕਾ ਕੀਤਾ, ਮੈਨੂੰ ਨੀਚ ਜਾਤ ਵਾਲਾ ਕਹਿ ਕਹਿ ਕੇ ਤੇ ਠਾ ਦਿੱਤਾ, ਬਹਿਣ ਨਹੀਂ ਦਿੱਤਾ ਇੱਥੇ, ਇੱਥੇ ਤੇਰੇ ਗੁਣ ਨਹੀਂ ਗਾਉਣ ਦੇਣਾ ਕੀਤੇ, ਇਹਨਾਂ ਨੇ ਮੇਰੇ ਨਾਲ ਇਸ ਤਰ੍ਹਾਂ ਕੀਤਾ ਈ। ਇਹ ਪੰਡੀਆ ਮੋਕੋ ਢੇਡ ਕਹਿਤ ਹੈ, ਅਤ ਭੁਜ ਭਇਓ ਅਪਾਰ ਲਾ। ਇਸ ਤਰ੍ਹਾਂ ਅਰਦਾਸਾਂ ਕਰਦੇ ਪਏ ਨੇ। ਤੇ ਉਸ ਵੇਲੇ ਕੀ ਹੋਇਆ? ਫੇਰ ਦੀਆ ਦੇਹੁਰਾ ਨਾਮੇ ਕਉ। ਪਰਮੇਸ਼ਰ ਵੀ ਤੇ ਪਿਆਰਿਆਂ ਨਾਲ ਪ੍ਰੇਮ ਕਰਦਾ ਨਾ, ਜੇ ਪ੍ਰੇਮੀ ਉਹਦੇ ਨਾਲ ਪ੍ਰੇਮ ਕਰਦਾ ਤੇ ਪਰਮੇਸ਼ਰ ਵੀ ਕਈ ਗੁਣਾ ਉਹਨਾਂ ਨਾਲ ਪ੍ਰੇਮ ਕਰਦਾ। ਜਦੋਂ ਭਗਤ ਜੀ ਨੇ ਕਿਹਾ ਨਾ, ਇਹਨਾਂ ਨੇ ਮੈਨੂੰ ਸ਼ੂਦਰ ਆਖਿਆ, ਇਹਨਾਂ ਨੇ ਮੈਨੂੰ ਮਾਰਿਆ ਵੀ, ਇਹਨਾਂ ਨੇ ਨੀਵੀਂ ਜਾਤ ਵਾਲਾ ਕਹਿ ਕੇ ਬਾਹੋਂ ਫੜ ਕੇ ਠਾ ਦਿੱਤਾ, ਮੈਨੂੰ ਨਹੀਂ ਬਹਿਣ ਦਿੱਤਾ ਇੱਥੇ। ਤੇ ਉਸ ਵੇਲੇ ਫਿਰ ਪਰਮੇਸ਼ਰ ਨੇ ਕਿਰਪਾ ਕੀਤੀ, ਫੇਰ ਦੀਆ ਦੇਹੁਰਾ ਨਾਮੇ ਕਉ, ਉਹ ਜਿਹੜਾ ਦੇਹੁਰਾ ਸੀ ਭਗਤ ਨਾਮਦੇਵ ਵੱਲ ਨੂੰ ਫੇਰ ਦਿੱਤਾ। ਭਾਵ ਪੰਡੇ ਬੈਠੇ ਹੋਏ ਸਨ ਸਾਹਮਣੇ ਮੁਖ ਕਰਕੇ, ਜਿੱਥੋਂ ਭਗਤ ਨਾਮਦੇਵ ਨੂੰ ਉਠਾਇਆ, ਤੇ ਭਗਤ ਨਾਮਦੇਵ ਜੀ ਉੱਠ ਕੇ ਫਿਰ ਦੇਹਰੇ ਦੇ ਪਿਛਲੇ ਪਾਸੇ ਜਾ ਕੇ ਬੈਠ ਗਏ। ਤੇ ਪਰਮੇਸ਼ਰ ਨੇ ਇਹ ਕਿਰਪਾ ਕੀਤੀ, ਆਪਣੇ ਭਗਤ ਦੀ ਇੱਜ਼ਤ ਪੱਤ ਰੱਖੀ, ਆਪਣੇ ਭਗਤ ਦੀ ਵਡਿਆਈ ਵੱਡੀ ਕੀਤੀ, ਤੇ ਪਰਮੇਸ਼ਰ ਨੇ ਉਹ ਦੇਹੁਰਾ ਹੀ ਘੁਮਾ ਦਿੱਤਾ, ਸਾਰਾ ਮੰਦਰ ਹੀ ਘੁਮਾ ਦਿੱਤਾ। ਫੇਰ ਦੀਆ ਦੇਹੁਰਾ ਨਾਮੇ ਕਉ, ਭਗਤ ਨਾਮਦੇਵ ਦੇ ਵਾਸਤੇ ਮੰਦਰ ਹੀ ਘੁਮਾ ਦਿੱਤਾ। ਪੰਡੇ ਬੈਠੇ ਰਹਿ ਗਏ ਤੇ ਉਹ ਮੰਦਰ ਦਾ ਮੂੰਹ ਜਿਹੜਾ ਸੀ ਘੁੰਮ ਕੇ ਭਗਤ ਨਾਮਦੇਵ ਵੱਲ ਚਲੇ ਗਿਆ ਤੇ ਪਿੱਠ ਜਿਹੜੀ ਹੈ ਉਹ ਪੰਡਿਆਂ ਵੱਲ ਹੋ ਗਈ। ਫੇਰ ਦੀਆ ਦੇਹੁਰਾ ਨਾਮੇ ਕਉ, ਪੰਡੀਅਨ ਕਉ ਪਿਛਵਾਰਲਾ, ਜਿਨ੍ਹਾਂ ਨੂੰ ਆਪਣੀ ਉੱਚੀ ਜਾਤ ਦਾ ਹੰਕਾਰ ਸੀ, ਮਾਣ ਸੀ, ਉਹਨਾਂ ਵੱਲ ਪਿੱਠ ਕਰ ਦਿੱਤੀ, ਪਿੱਠ ਉਹਨਾਂ ਵੱਲ ਪਿੱਛਾ ਕਰ ਲਿਆ ਵੀ ਤੁਸੀਂ ਮੇਰੇ ਸਾਹਮਣ ਮੁਖ ਬੈਠਣ ਦੇ ਲਾਇਕ ਨਹੀਂ, ਯੋਗ ਨਹੀਂ, ਤੁਹਾਡੇ ਅੰਦਰ ਜਾਤ ਅਭਿਮਾਨ ਬੈਠਾ ਹੋਇਆ। ਤੁਸੀਂ ਜੇ ਜਾਤ ਦਾ ਮਾਣ ਕਰੀ ਜਾਂਦੇ ਜੇ ਵੀ ਅਸੀਂ ਪੰਡਤ ਹਾਂ, ਬ੍ਰਾਹਮਣ ਹਾਂ, ਇਹ ਸ਼ੂਦਰ ਹੈ, ਇਹ ਬੇਸ਼ੱਕ ਜਾਤ ਕਰਕੇ ਸ਼ੂਦਰ ਹੋ ਸਕਦਾ, ਪਰ ਬੰਦਗੀ ਕਰਕੇ ਤੁਹਾਡੇ ਨਾਲੋਂ ਉੱਚਾ, ਇਸ ਕਰਕੇ ਮੇਰਾ ਮੁਖ ਇਸੇ ਵੱਲ ਹੀ ਆ। ਇਸ ਤਰ੍ਹਾਂ ਭਗਤ ਨਾਮਦੇਵ ਵੱਲ ਮੁਖ ਕਰ ਲਿਆ ਤੇ ਪੰਡਿਆਂ ਦੇ ਵੱਲ ਪਿੱਠ ਕਰ ਲਈ। ਇਸ ਤਰ੍ਹਾਂ ਭਗਤ ਨਾਮਦੇਵ ਜੀ ਕਹਿੰਦੇ ਵੀ ਉਹ ਆਪਣੇ ਪਿਆਰਿਆਂ ਦੇ ਨਾਲ ਇੰਨਾ ਪ੍ਰੇਮ ਕਰਦਾ, ਉਹ ਕਿਸੇ ਦੀ ਜਾਤ ਪਾਤ ਨਹੀਂ ਵੇਂਹਦਾ, ਉਹ ਕਿਸੇ ਦਾ ਸਰਮਾਇਆ ਨਹੀਂ ਵੇਂਹਦਾ, ਧਨ ਦੌਲਤ ਨਹੀਂ ਵੇਂਹਦਾ, ਉਹ ਕਿਸੇ ਦੇ ਕੱਪੜੇ ਨਹੀਂ ਵੇਂਹਦਾ ਵੀ ਇਹਨੇ ਬ੍ਰੈਂਡ ਦੇ ਪਾਏ ਆ ਕਿ ਸਧਾਰਨ ਪਾਏ ਆ। ਅਸੀਂ ਵੇਹਨੇ ਆ ਨਾ, ਅਸੀਂ ਤੇ ਵੇਹਨੇ ਵੀ ਕਿਹੋ ਜਿਹੇ ਕੱਪੜੇ ਪਾਏ ਇਹਨੇ। ਜੇ ਸਟੈਂਡ ਦੇ ਕੱਪੜੇ ਪਾਏ ਆ, ਸਟੈਂਡਰਡ ਦੇ, ਬ੍ਰੈਂਡ ਦੇ, ਫੇਰ ਸਾਡੀ ਇਹਦੇ ਨਾਲ ਗੱਲਬਾਤ ਬਣੇਗੀ, ਗੱਲਬਾਤ ਕਰਾਂਗੇ, ਨਹੀਂ ਤੇ ਦੂਜੇ ਨੂੰ ਤੇ ਕਮਾਉਣਾ ਨਹੀਂ, ਸਾਡਾ ਸਟੇਟਸ ਨੀਵਾਂ ਹੋ ਜਾਣਾ। ਪਰ ਉਹ ਪਰਮੇਸ਼ਰ ਇਹ ਚੀਜ਼ਾਂ ਨਹੀਂ ਵੇਖਦਾ, ਉਹ ਤੇ ਪ੍ਰੇਮ ਵੇਖਦਾ ਵੀ ਕਿਹੜਾ ਕਿੰਨਾ ਪ੍ਰੇਮ ਕਰਦਾ। ਭਗਤ ਨਾਮਦੇਵ ਜੀ ਇਸ ਤਰ੍ਹਾਂ ਬੈਠੇ ਹੋਏ ਨੇਤਰ ਬੰਦ ਕਰਕੇ, ਤੇ ਉਹ ਦੇਹੁਰਾ ਜਿਹੜਾ ਘੁੰਮ ਗਿਆ। ਭਗਤ ਨਾਮਦੇਵ ਜੀ ਉਸੇ ਤਰ੍ਹਾਂ ਹੀ ਬੈਠੇ ਨੇ। ਤੇ ਇਸ ਸ਼ਬਦ ਦੇ ਵਿੱਚ ਵੀ ਭਗਤ ਨਾਮਦੇਵ ਜੀ ਕਹਿੰਦੇ ਨੇ, ਕਹਿੰਦੇ ਮੈਂ ਬੈਠਾ ਉੱਥੇ ਉਹਦੇ ਗੁਣ ਗਾ ਰਿਹਾ, ਉਹਨੂੰ ਯਾਦ ਕਰਦਾ ਪਿਆ, ਉਹਦੇ ਚਰਨਾਂ 'ਚ ਅਰਦਾਸਾਂ ਕਰੀ ਜਾਵਾਂ। ਜਿਉਂ ਜਿਉਂ ਨਾਮਾ ਹਰ ਗੁਣ ਉਚਰੈ, ਜਿਵੇਂ ਜਿਵੇਂ ਨਾਮਦੇਵ ਹਰੀ ਪਰਮੇਸ਼ਰ ਦੇ ਗੁਣ ਉਚਾਰਨ ਕਰੀ ਜਾਂਦਾ ਹੈ, ਉਹਦੇ ਚਰਨਾਂ ਦੇ ਵਿੱਚ ਉਹਦਾ ਜਸ ਕਰੀ ਜਾਂਦਾ, ਉਹਦੇ ਚਰਨਾਂ ਵਿੱਚ ਬੈਠਾ ਹੋਇਆ ਉਹਦੇ ਚਰਨਾਂ 'ਚ ਅਰਦਾਸਾਂ ਕਰੀ ਜਾਂਦਾ ਹੈ। ਭਗਤ ਨਾਮਦੇਵ ਜੀ ਕਹਿੰਦੇ ਭਗਤ ਜਨਾਂ ਕਉ ਦੇਹੁਰਾ ਫਿਰੈ, ਭਗਤ ਜਨਾਂ ਦੀ ਇੱਜ਼ਤ ਪੱਤ ਰੱਖਣ ਵਾਸਤੇ ਪਰਮੇਸ਼ਰ ਨੇ ਮੰਦਰ ਹੀ ਘੁਮਾ ਦਿੱਤਾ, ਦੇਹਰਾ ਹੀ ਘੁਮਾ ਦਿੱਤਾ, ਆਪਣੇ ਪਿਆਰਿਆਂ ਦੀ ਇੱਜ਼ਤ ਵਧਾਉਣ ਵਾਸਤੇ, ਸੰਸਾਰ ਦੇ ਲੋਕਾਂ ਨੂੰ ਦੱਸਣ ਵਾਸਤੇ ਵੀ ਐਵੇਂ ਜਾਤ ਦੇ ਅਭਿਮਾਨ ਵਿੱਚ ਹੀ ਨਾ ਫਸੇ ਰਹੋ ਵੀ ਉੱਚੀ ਜਾਤ ਵਾਲਿਆਂ ਨੂੰ ਮਿਲਦਾ, ਨੀਵੀਂ ਜਾਤ ਵਾਲਿਆਂ ਨੂੰ ਨਹੀਂ। ਉਹ ਤੇ ਪ੍ਰੇਮੀਆਂ ਨੂੰ ਮਿਲਦਾ, ਜਾਤ ਉੱਚੀ ਹੋਵੇ ਭਾਵੇਂ ਨੀਵੀਂ ਹੋਵੇ, ਉਹ ਜਾਤ ਨਹੀਂ ਵੇਖਦਾ। ਜਿਵੇਂ ਭਗਤ ਕਬੀਰ ਸਾਹਿਬ ਕਹਿੰਦੇ ਨਾ, ਕਬੀਰ ਕੋ ਸੁਆਮੀ ਅਨੰਦ ਬਿਨੋਦੀ, ਜਾਤ ਨਾ ਕਾਹੂ ਕੀ ਮਾਨੀ। ਉਹ ਕਿਸੇ ਦੀ ਜਾਤ ਪਾਤ ਥੋੜ੍ਹਾ ਵੇਖਦਾ, ਉਹ ਤੇ ਪ੍ਰੇਮ ਵੇਖਦਾ। ਭਗਤ ਨਾਮਦੇਵ ਦਾ ਐਸਾ ਪ੍ਰੇਮ ਹੈ ਕਿ ਭਗਤ ਨਾਮਦੇਵ ਜੀ ਦੇ ਵਾਸਤੇ ਪਰਮੇਸ਼ਰ ਨੇ ਦੇਵਰਾ ਹੀ ਘੁਮਾ ਦਿੱਤਾ, ਮੰਦਰ ਹੀ ਘੁਮਾ ਦਿੱਤਾ, ਤੇ ਅੱਜ ਵੀ ਉਸ ਮੰਦਰ ਦਾ ਮੂੰਹ ਦੂਜੇ ਪਾਸੇ ਹੀ ਹੈ।
ਉਹ ਸ਼ਿਵਾਲੇ ਜਿਹੜੇ ਬਣਾਉਂਦੇ ਨੇ, ਉਹਨਾਂ ਦਾ ਮੂੰਹ ਨਾ ਚੜ੍ਹਦੇ ਵਾਲੇ ਪਾਸੇ ਨੂੰ ਕਰਦੇ ਨੇ, ਜਿੰਨੇ ਵੀ ਨੇ ਚੜ੍ਹਦੇ ਵਾਲੇ ਪਾਸੇ ਨੂੰ। ਪਰ ਉਹ ਮੰਦਰ ਤੁਸੀਂ ਜਾ ਕੇ ਵੇਖੋ, ਉਸ ਮੰਦਰ ਦਾ ਜਿਹੜਾ ਮੂੰਹ ਹੈ ਨਾ, ਉਹ ਅੱਜ ਵੀ ਲਹਿੰਦੇ ਵਾਲੇ ਪਾਸੇ ਨੂੰ, ਪੱਛਮ ਵਾਲੇ ਪਾਸੇ ਨੂੰ, ਜਿਹਤੋਂ ਪਤਾ ਲੱਗਦਾ ਹੈ ਵੀ ਭਗਤ ਨਾਮਦੇਵ ਦੇ ਵਾਸਤੇ ਪਰਮੇਸ਼ਰ ਨੇ ਇਹ ਮੰਦਰ ਘੁਮਾ ਦਿੱਤਾ, ਮੂੰਹ ਫੇਰ ਦਿੱਤਾ ਇਸ ਦਾ, ਬਦਲ ਦਿੱਤੀ ਉਸ ਦੀ ਡਾਇਰੈਕਸ਼ਨ। ਤੇ ਗੁਰਬਾਣੀ ਇਸ ਗੱਲ ਦਾ ਜ਼ਿਕਰ ਕਰਦੀ ਹੈ, ਬੇਅੰਤ ਪ੍ਰਮਾਣ ਨੇ। ਭਗਤ ਨਾਮਦੇਵ ਜੀ ਦੀ ਬਾਣੀ ਅੰਦਰ ਹੀ ਇਹ ਦੋ ਸ਼ਬਦ ਆ ਗਏ। ਤੇ ਸਤਿਗੁਰੂ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਮੋਹਰ ਲਾਉਂਦੇ ਨੇ, ਕਹਿਣ ਲੱਗੇ ਅਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮਦੇਉ ਮੁਖ ਲਾਇਆ। ਜਿਹੜੇ ਹੰਕਾਰੀ ਸਨ, ਜਿਨ੍ਹਾਂ ਨੂੰ ਹੰਕਾਰ ਸੀ ਆਪਣੀ ਜਾਤ ਦਾ, ਜਿਹੜੇ ਨਿੰਦਿਆ ਕਰਦੇ ਸਨ, ਭਗਤ ਨੂੰ ਮਾੜਾ ਕਹਿੰਦੇ, ਸ਼ੂਦਰ ਕਹਿ ਕੇ ਦੁਰਕਾਰਦੇ ਸਨ, ਉਹਨਾਂ ਵੱਲ ਪਿੱਠ ਕਰ ਲਈ ਤੇ ਭਗਤ ਨਾਮਦੇਵ ਦੇ ਵੱਲ ਮੁਖ ਕਰ ਲੈਣਾ ਕੀਤਾ। ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ, ਨਾਮਦੇਵ ਪ੍ਰੀਤ ਲੱਗੀ ਹਰ ਕੇਰੀ, ਲੋਕ ਛੀਪਾ ਕਹਿ ਬੁਲਾਏ। ਇਸ ਤਰ੍ਹਾਂ ਲੋਕ ਭਗਤ ਨਾਮਦੇਵ ਨੂੰ ਛੀਂਬਾ ਛੀਂਬਾ ਕਹਿ ਕੇ ਬੁਲਾਉਂਦੇ ਵੀ ਇਹ ਨੀਵੀਂ ਜਾਤ ਦਾ। ਤੇ ਪਰਮੇਸ਼ਰ ਨੇ ਕਿਰਪਾ ਕੀਤੀ, ਨਾਮਦੇਵ ਪ੍ਰੀਤ ਲੱਗੀ ਹਰ ਕੇਰੀ, ਲੋਕ ਛੀਪਾ ਕਹਿ ਬੁਲਾਏ। ਤੇ ਭਗਤ ਨਾਮਦੇਵ ਦੇ ਵਾਸਤੇ ਨਾ ਪਰਮੇਸ਼ਰ ਨੇ ਉਸ ਮੰਦਰ ਦਾ ਮੂੰਹ ਘੁਮਾ ਦੇਣਾ ਕੀਤਾ ਔਰ ਭਗਤ ਨਾਮਦੇਵ ਵੱਲ ਆਪਣਾ ਮੁਖ ਕਰ ਲੈਣਾ ਕੀਤਾ। ਜਦੋਂ ਭਗਤ ਨਾਮਦੇਵ ਵੱਲ ਮੁਖ ਹੋ ਗਿਆ ਨਾ ਮੰਦਰ ਦਾ, ਉਸ ਵੇਲੇ ਵਿੱਚ ਸਿਆਣੇ ਵੀ ਬੈਠੇ ਸਨ, ਜਿਹੜੇ ਕਲ੍ਹਾ ਕਰਨ ਵਾਲੇ, ਲੜਾਈ ਕਰਨ ਵਾਲੇ, ਉਹਨਾਂ ਨੂੰ ਕਹਿੰਦੇ ਵੀ ਇਹ ਭਗਤ ਆ, ਇਹ ਪਰਮੇਸ਼ਰ ਦਾ ਪਿਆਰਾ, ਇਹਦੇ ਪਿਆਰ ਨੂੰ ਮੁੱਖ ਰੱਖਦਿਆਂ ਪਰਮੇਸ਼ਰ ਨੇ ਮੰਦਰ ਘੁਮਾ ਦਿੱਤਾ। ਇਸ ਕਰਕੇ ਉਹਨਾਂ ਨੇ ਵੀ ਭਗਤ ਨਾਮਦੇਵ ਦੇ ਚਰਨੀ ਪੈ ਕੇ ਤੇ ਮਾਫੀ ਮੰਗੀ ਔਰ ਭਗਤ ਨਾਮਦੇਵ ਦਾ ਸਤਿਕਾਰ ਕਰਨਾ ਕੀਤਾ। ਐਸਾ ਹੈ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ, ਜਿਹੜੇ ਉਹਦੇ ਨਾਲ ਪ੍ਰੇਮ ਕਰਦੇ ਨੇ ਨਾ, ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਉਹਨਾਂ ਦਾ ਜਸ, ਉਹਨਾਂ ਦੀ ਵਡਿਆਈ ਸੰਸਾਰ ਦੇ ਵਿੱਚ ਉਹ ਕਰਵਾ ਦਿੰਦਾ, ਉਹ ਆਪਣੇ ਪ੍ਰੇਮੀਆਂ ਦੀ ਹੇਠੀ ਨਹੀਂ ਹੋਣ ਦਿੰਦਾ। ਐਸਾ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਹੈ। ਤੇ ਭਗਤ ਜੀ ਕਹਿੰਦੇ ਜੇ ਮੇਰੇ ਤੇ ਇੰਨੀ ਕਿਰਪਾ ਕੀਤੀ ਉਹਨੇ, ਤੇ ਪਿਆਰਿਆ ਤੂੰ ਵੀ ਜਪਿਆ ਕਰ ਉਸ ਰਾਮ ਦੇ ਨਾਮ ਨੂੰ, ਤੂੰ ਵੀ ਪ੍ਰੇਮ ਦੇ ਨਾਲ ਜਪਿਆ ਕਰ, ਤੇਰੇ ਤੇ ਵੀ ਕਿਰਪਾ ਹੋਵੇਗੀ, ਤੇਰੇ ਤੇ ਵੀ ਰਹਿਮਤ ਹੋਵੇਗੀ, ਤੇਰੇ ਤੇ ਵੀ ਇਸੇ ਤਰ੍ਹਾਂ ਬਖਸ਼ਿਸ਼ ਹੋਵੇਗੀ। ਇਹ ਭਗਤ ਸਾਹਿਬ ਜੀ ਦਾ ਉਪਦੇਸ਼ ਵਿਚਾਰਾਂ ਕਰਦਿਆਂ ਹੋਈਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਦੀ ਮਾਫੀ। ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।